ਕਾਲੇ ਢਿੱਡ ਵਾਲਾ ਟਰੈਕਟਰ ਅੱਜ ਦਿਖਾਉਣ ਪਿਆ ਪੂਰਾ। 2011 ਮਾਡਲ, 12 ਦੀ ਕਾਪੀ, ਲਾਸਟ ਪੀਸ ਆ। ਪਹਿਲਾਂ ਟਰੈਕਟਰ ਫਟਾਫਟ ਤੁਹਾਨੂੰ ਨਿਗਾਹ ਮਰਾ ਦਾਂ। ਕਿਤੇ ਟਰੈਕਟਰ ਦੇਖਿਆ ਨਹੀਂ ਹੋਣਾ ਟਰੈਕਟਰ ਤੁਸੀਂ ਇਹੋ ਜਿਹਾ, ਬਹੁਤ ਸੀਲਡ ਟਰੈਕਟਰ ਆ। ਹਲੇ ਤੱਕ ਟਰੈਕਟਰ ਦਾ ਸਾਰਾ ਟਰੈਕਟਰ ਓਰੀਜਨਲ ਪਿਆ, ਸਿਰਫ ਕਲੱਚ ਟਰੈਕਟਰ ਦਾ ਖੁੱਲ੍ਹਿਆ। ਡੀਜ਼ਲ ਪੰਪ ਦੀਆਂ ਸੀਲਾਂ ਵੀ ਉਵੇਂ ਲੱਗੀਆਂ, ਕਿਤੇ ਰੰਗ ਵੱਜਾ ਹੋਵੇ, ਕਿਤੇ ਕਲਮ ਲੱਗੀ ਹੋਵੇ, ਉਸ ਚੀਜ਼ ਦੀ ਫੁੱਲ ਗਾਰੰਟੀ ਆ। ਮੈਂ ਡੀਜ਼ਲ ਪੰਪ ਸ਼ਰਤ ਲਾ ਕੇ, ਜੇ ਕਿਸੇ ਭਰਾ ਨੇ ਵੇਖਣਾ ਹੋਵੇ, ਇਸ ਮਾਡਲ ਦਾ ਹਾਲੇ ਤੱਕ ਬਾਈ ਜੀ ਡੀਜ਼ਲ ਪੰਪ ਨਹੀਂ ਖੁੱਲ੍ਹਿਆ। ਕਿੰਨਾ ਕੁ ਸਾਂਭ ਕੇ ਟਰੈਕਟਰ ਚੱਲਿਆ ਹੋਊਗਾ। ਪੰਚਕੂਲੇ ਦਾ ਨੰਬਰ ਆ, ਚੰਡੀਗੜ੍ਹ ਦਾ ਟਰੈਕਟਰ ਆ, ਹਿਸਾਬ ਲਾ ਲਓ ਵੀ ਮੈਨੂੰ ਤਾਂ ਇਹ ਲੱਗਦਾ ਵੀ ਕਿੰਨੀ ਕੁ ਸਾਂਭ ਹੋ ਗਈ ਬੰਦੇ ਦੀ, ਨਹੀਂ ਤਾਂ ਡੀਜ਼ਲ ਪੰਪ ਤਾਂ ਬਾਈ ਜੀ ਇਹ ਮਾਡਲਾਂ ਦੇ ਖੁੱਲ੍ਹ ਹੀ ਜਾਂਦੇ ਆ। ਤੁਸੀਂ ਪਹਿਲਾਂ ਮੋਟੀ ਮੋਟੀ ਨਿਗਾਹ ਬਾਹਰ ਮਾਰ ਲਓ, ਫੇਰ ਤੁਹਾਨੂੰ ਮੈਂ ਟਰੈਕਟਰ ਦਿਖਾਉਣਾ, ਬਾਡੀ ਲਾਈਨ ਚੈੱਕ ਕਰਾਉਣਾ। ਇਹ ਨਹੀਂ ਵੀ ਉੱਪਰੋਂ ਵੀਡੀਓ ਘੁਮਾਤੀ। ਟਾਇਰ ਚੈੱਕ ਕਰ ਲਓ ਕਿੰਨੇ ਪਏ ਆ, ਟਰੈਕਟਰ ਦੇ ਰੇਟ ਦੱਸਦਾ। BKT ਦੇ ਟਾਇਰ ਪਿਛਲੇ ਆ। ਰਿਮਾਂ ਦੇ ਰੰਗ ਦੇਖ ਲਓ ਤੁਸੀਂ, ਰਿਮਾਂ ਤੋਂ ਪਤਾ ਲੱਗ ਜਾਊਗਾ। 11 ਮਾਡਲ, ਲਾਸਟ ਕੁ ਪੀਸ ਹੋਣੇ, ਇਹ ਤੋਂ ਬਾਅਦ ਲਾ ਲਓ ਦੂਜੇ ਆ ਗਏ ਆ। ਕਾਲੀ ਬਾਡੀ ਜਿਹੜਾ ਲਾਸਟ ਪੀਸ ਮੰਨ ਲਓ ਤੁਸੀਂ ਵੀ ਲਾਸਟ ਪੀਸ ਆ। BKT commander ਦੇ ਜਿਹੜੇ ਟੌਪ ਦੇ ਟਾਇਰ ਆ ਪਿਛਲੇ। ਲਿੰਕਾ ਜੈਕ ਤੋਂ ਲੈ ਕੇ ਡੀਜ਼ਲ ਪੰਪ ਤੱਕ, ਟਰੈਕਟਰ ਦੇ ਡੀਜ਼ਲ ਪੰਪ ਦੇ ਜਿਹੜੇ ਚਾਰ ਬੋਲਟ ਆ ਨਾ, ਉਹ ਵੀ ਹਲੇ ਤੱਕ ਕੰਪਨੀ ਦੇ ਓਰੀਜਨਲ ਆ। ਮਰਗਾੜ ਤੁਸੀਂ ਚੈੱਕ ਕਰ ਲਓ ਵੀ ਕਿਸੇ ਨੂੰ ਬਹਿਣ ਹੀ ਨਹੀਂ ਦਿੱਤਾ ਹੋਣਾ ਕਿਸੇ ਨੇ ਬੰਦੇ ਨੇ, ਇੰਨਾ ਸਾਂਭ ਟਰੈਕਟਰ, ਸਾਂਭ ਟਰੈਕਟਰ ਦੀ। ਬਥੇਰੇ ਟਰੈਕਟਰ ਦੇਖੇ ਆ, ਪਰ ਇਹੋ ਜਿਹਾ ਟਰੈਕਟਰ ਇੰਨੀ ਸਾਂਭ ਵਾਲਾ ਮੈਂ ਨਹੀਂ ਵੇਖਿਆ ਟਰੈਕਟਰ ਵੀ ਇੰਨਾ ਕੁ ਸਾਂਭ ਕੇ ਚਲਾਇਆ ਬੰਦੇ ਨੇ ਜਾਂ ਚੱਲਿਆ ਘੱਟ ਹੋਊਗਾ, ਇਹ ਮੰਨ ਸਕਦੇ ਆ। ਹੁਣ ਪਹਿਲਾਂ ਉੱਪਰਲੀ ਨਿਗਾਹ ਮਾਰ ਲਓ। ਆਹ ਟਾਇਰ ਅਗਲੇ BKT ਦੇ 650 20 ਦੇ ਅਗਲੇ ਟਾਇਰ ਆ, ਚੌਕੜਾ ਹੀ BKT ਦਾ, ਤੁਸੀਂ ਚੈੱਕ ਕਰ ਲਓ। ਬੰਪਰ ਵੱਡਾ ਲੱਗਾ, ਟੈਚੀ ਬੰਪਰ ਵੀ ਲੱਗਾ। ਅਗਲੇ ਹਿੱਸੇ ਦੇ ਰੰਗ ਵੇਖ ਲਓ ਕਿੰਨਾ ਹਲੇ, ਹਾਲਾਂਕਿ ਹਨੇਰਾ ਹੋ ਗਿਆ, ਸ਼ਾਮ ਦਾ ਟਾਈਮ ਆ, ਜੇ ਦਿਨੇ ਧੁੱਪ ਹੁੰਦੀ ਤੇ ਵੀਡੀਓ ਹੋਰ ਕਲੀਅਰ ਬਣਨੀ ਸੀ। ਹੁਣ ਸ਼ਾਮ ਦਾ ਟਾਈਮ ਆ, 5:30 ਦਾ ਟਾਈਮ ਹੋ ਗਿਆ, ਸਿਆਲਾਂ ਦੇ ਦਿਨ ਆ। ਇਸ ਕੁ ਟਾਈਮ ਤੁਹਾਨੂੰ ਪਤਾ ਵੀ ਸੂਰਜ ਛਿਪ ਜਾਂਦਾ। ਚਲੋ ਜਿੰਨੀ ਕੁ ਫੋਨ ਦੀ ਆਪਣੀ ਕੁਆਲਿਟੀ ਆ, ਉਨੀ ਕੁ ਵੀਡੀਓ ਬਣਦੀ ਆ। ਚਲੋ ਤੁਹਾਨੂੰ ਫੇਰ ਵੀ ਕੋਸ਼ਿਸ਼ ਕਰਦੇ ਆ ਵੀ ਆਪਾਂ ਬਣਾਈ ਦੀ ਆਈਫੋਨ ਨਾਲ ਵੀਡੀਓ ਵੀ ਜਿਹੜੀ ਕਲੀਅਰ, ਜਿਹੜੇ ਓਰੀਜਨਲ ਪੇਂਟ ਆ, ਉਹ ਪਤਾ ਲੱਗ ਜਾਂਦਾ। ਹੁਣ ਤੁਹਾਨੂੰ ਮੈਂ ਸਾਰਾ ਬਾਡੀ ਅੰਦਰਲੀ ਵੀ ਟਰੈਕਟਰ ਦੀ ਦਿਖਾਉਣਾ ਤੇ ਡੀਜ਼ਲ ਪੰਪ ਵੀ ਦਿਖਾਉਣਾ। ਪੇਜ ਫੋਲੋ ਕਰ ਲਓ bhalwan tractor patiala। ਆਹ ਚੈੱਕ ਕਰੋ ਤੁਸੀਂ ਡੀਜ਼ਲ ਪੰਪ ਦੀਆਂ ਸੀਲਾਂ, ਪਿੱਛੋਂ ਪੰਪ ਨਹੀਂ ਕਿਸੇ ਨੇ ਹਲੇ ਖੋਲ੍ਹਣ ਦਿੱਤਾ ਡੀਜ਼ਲ ਪੰਪ ਵਾਲੇ ਨੂੰ। ਜੇ ਕਿਸੇ ਨੇ ਤਸੱਲੀ ਕਰਾਉਣੀ ਹੋਵੇ ਤੇ ਆਪਦਾ ਡੀਜ਼ਲ ਪੰਪ ਵਾਲਾ ਵੀ ਬੁਲਾ ਕੇ ਤੁਸੀਂ ਤਸੱਲੀ ਕਰਾ ਸਕਦੇ ਹੋ। ਹੁਣ ਮੈਂ ਤੁਹਾਨੂੰ ਦਿਖਾਉਣਾ ਡੀਜ਼ਲ ਪੰਪ ਦੇ ਚਾਰ ਬੋਲਟ ਚੈੱਕ, ਗਵਰਨਰ ਦੀ ਉਤਨਾ ਹੀ ਲੱਗੀ ਆ।
ਸੀਲ ਵੀ ਉਵੇਂ
ਸਾਰੀਆਂ ਨੋਜ਼ਲ ਪਾਈਪਾਂ ਚੈੱਕ ਕਰੋ ਤੁਸੀਂ, ਕੋਈ ਇਹੋ ਜਿਹੀ ਗੱਲ ਨਹੀਂ ਵੀ ਬਾਅਦ ਚੋਂ ਸਪਰੇਅ ਮਾਰਤਾ, ਰੰਗ ਮਾਰਤਾ। ਅੱਜ ਕੱਲ੍ਹ ਪਤਾ ਲੱਗ ਹੀ ਜਾਂਦਾ ਜਿਹੜੇ ਬੰਦੇ ਕਾਰੂ ਆ। ਦੁਨੀਆ ਬਥੇਰੀ ਐਂਡ ਤੋਂ ਐਂਡ ਪਈ ਆ। ਤੁਸੀਂ ਵੇਖੋ ਕਲੱਚ ਟਰੈਕਟਰ ਦਾ ਖੁੱਲ੍ਹਾ, ਕਿਉਂ ਜਿਹੜੀ ਗੱਲ ਆ, side distributor, original side distributor, 3 speed ਤੁਹਾਨੂੰ ਪਤਾ ਹੀ ਆਉਂਦਾ ਹੀ ਆ। ਕਾਲੇ ਢਿੱਡ ਵਾਲਾ ਮਾਡਲ, ਜਿਹੜੇ ਭਰਾ ਸ਼ੌਕੀਨ ਆ ਨਾ ਇਸ ਟਰੈਕਟਰ ਦੇ, ਉਹੀ ਗੱਲ ਕਰਿਓ। ਆ ਤੁਸੀਂ ਦਿਖਾਉਣਾ, ਪਹਿਲਾਂ ਤਾਂ ਤੁਹਾਨੂੰ ਵੀਰਾਂ ਨੂੰ ਦੱਸਦਾ ਵੀ ਸਵਾਦ ਵਾਲੇ ਭਰਾ ਦੂਰ ਰਹਿਣ। ਇਹ ਲੋਕਲ ਨੰਬਰ ਆ, ਪੂਰੇ ਰੇਟ 'ਚ ਟਰੈਕਟਰ ਆ। ਕਈ ਭਰਾ ਸਮਝ ਲੈਂਦੇ ਬਾਹਰਲਾ ਨੰਬਰ ਆ, ਖੋਰੇ ਪਤਾ ਨਹੀਂ ਭਾਅ ਸਿਰ ਹੀ ਮਿਲ ਜਾਣਾ ਬਾਈ ਟਰੈਕਟਰ, ਜਿਹੜੇ ਲੋਕਲ ਨੰਬਰ ਆ ਪੂਰਾ ਤੁਹਾਨੂੰ ਪਤਾ ਵੀ ਦੱਬ ਘੁੱਟ ਕੇ ਰੇਟ ਆਉਂਦਾ। ਤੁਸੀਂ ਦੇਖੋ ਹੁਣ ਇਹ ਤੋਂ ਸਾਫ਼ ਟਰੈਕਟਰ ਤੁਸੀਂ ਲਾ ਲਓ ਹਿਸਾਬ, ਡੀਜ਼ਲ ਪੰਪ ਤੱਕ ਟਰੈਕਟਰ ਦਾ ਆਲ। ਬਥੇਰੇ ਜੌਨ ਡੀਅਰ ਵੇਚੇ ਵੀ ਆ, ਆਏ ਵੀ ਆ ਟਰੈਕਟਰ, 6-7 ਸਾਲਾਂ ਬਾਅਦ ਇਹੋ ਜਿਹਾ ਟਰੈਕਟਰ ਵੇਖਿਆ। ਬਥੇਰੇ ਜੌਨ ਡੀਅਰ ਆਏ ਨੇ, ਪਰ ਆਹ ਡੀਜ਼ਲ ਪੰਪ ਵਾਲੀ ਦਾ ਕਮਾਲ ਮੰਨ ਕੇ ਟਰੈਕਟਰ ਦੀ ਬਾਈ। ਤੁਸੀਂ ਵੇਖੋ ਪਿੱਛੇ ਹਲੇ ਤੱਕ ਅਗਲੇ ਹਿੱਸੇ ਦੇ ਬੋਲਟ ਚੈੱਕ ਕਰ ਲਓ, ਅਗਲੇ ਹਿੱਸੇ ਦਾ ਰੰਗ ਵੇਖ ਲਓ। ਟਰੈਕਟਰ ਤਾਰੀਫ ਯੋਗ ਆ। ਅਗਲਾ ਕਹਿ ਦਿੰਦਾ ਯਾਰ ਇਹ ਵੀ ਟਰੈਕਟਰ ਵਰਗਾ ਟਰੈਕਟਰ ਆ, ਵਾਕਈ ਬਾਈ ਟਰੈਕਟਰ ਵਰਗਾ ਟਰੈਕਟਰ ਆ। ਪਰ ਟਰੈਕਟਰ ਦੀ ਵਾਕਈ ਤਾਰੀਫ ਬਣਦੀ ਆ, ਕਿਸੇ ਨੇ ਬਹੁਤ ਸਾਂਭ ਕੇ, ਇੰਨੀ ਸਾਂਭ ਟਰੈਕਟਰ ਦੀ ਆਪਾਂ ਨਹੀਂ ਵੇਖੀ ਕਦੇ। ਅੰਦਰ ਮੈਂ ਦਿਖਾਉਣਾ ਹੁਣ ਆਹ ਸਾਈਡਾਂ ਦੇ ਪੱਲੇ ਦੇਖੋ, ਪੈਰਦਾਨਾਂ ਦੇ ਰੰਗ ਵੀ ਦਿਖਾਉਣਾ। ਪੈਰਦਾਨਾਂ ਦਾ ਰੰਗ ਦੇਖੋ ਵੀ ਕਿਸੇ ਨੇ ਕਿੰਨਾ ਕੁ ਸਾਂਭ ਕੇ ਅੰਦਰ ਰੱਖਿਆ ਹੋਊਗਾ ਟਰੈਕਟਰ। ਰੀਜਨਲ ਜਿਹੜਾ ਰੰਗ ਲੱਥਾ ਉਹ ਲੱਥਾ, ਐ ਨਹੀਂ ਵੀ ਇੱਥੇ ਪੇਂਟ ਕਰਾਤਾ ਜੀ। ਤੇ ਮਰਗਾੜ ਤੁਹਾਨੂੰ ਮੈਂ ਅੰਦਰੋਂ ਦਿਖਾਉਣਾ। ਸਾਡੀ ਵੀਡੀਓ 'ਚ ਅਸੀਂ ਕਦੇ ਵੀ ਕੋਈ ਚੀਜ਼ ਆਪਣੀ ਵੀਡੀਓ ਛੱਡੀ ਨਹੀਂ ਹੈਗੀ, ਕੱਲਾ ਕੱਲਾ ਮਰਗਾਟ ਅੰਦਰੋਂ। ਕੋਈ ਮਰਗਾਟ ਅੱਜ ਕੱਲ੍ਹ ਵੀਡੀਓ ਕੋਈ ਨਹੀਂ ਪਾਉਂਦਾ ਹੁੰਦਾ, ਅਗਲਾ ਕਹਿੰਦਾ ਮਾੜੇ ਮੋਟੇ ਗਲੇ ਆ ਯਾਰ, ਉੱਪਰੋਂ ਦੀ ਵੀਡੀਓ ਘੁਮਾ ਦਿਓ। ਅਸੀਂ ਮਰਗਾਟ ਅੰਦਰੋਂ ਵੀ ਦਿਖਾਈਦਾ ਵੀ ਮਰਗਾਟ ਅੰਦਰੋਂ ਵੀ ਚੈੱਕ ਕਰੋ। ਮੈਂ ਤੁਹਾਨੂੰ ਅੰਦਰੋਂ ਮਰਗਾਟ ਦਿਖਾਉਣਾ, ਤੁਸੀਂ ਦੇਖੋ ਕਿੰਨਾ ਰੰਗ ਪਿਆ ਮਰਗਾੜਾਂ ਦੇ ਅੰਦਰ ਆ, ਚੈੱਕ ਕਰ ਲਓ। ਆ ਦੇਖੋ, ਕਿਤੇ ਪਤਾ ਵੀ ਨਹੀਂ ਮਰਗਾੜਾਂ ਨੂੰ ਵੀ ਟਰੈਕਟਰ ਆ। ਤੁਸੀਂ ਦੇਖ ਲਓ ਕਿੰਨਾ ਪੇਂਟ ਪਿਆ ਮਰਗਾੜਾਂ ਦਾ, ਜਿੰਨਾ ਰੰਗ ਬਾਹਰ ਆ ਉਨਾ ਹੀ ਅੰਦਰ ਆ। ਜੇ ਕੋਈ ਪੈਰਦਾਨਾਂ ਦੇ ਰੰਗ ਉਤਰਿਆ ਮਾੜਾ ਮੋਟਾ ਤਾਂ ਨਾਲ ਦਾ ਹੀ ਉਤਰਿਆ। ਟਰੈਕਟਰ ਸਾਈਡ ਡਿਸਟ੍ਰੀਬਿਊਟਰ ਓਰੀਜਨਲ ਜਿਹੜਾ ਲੱਗਾ ਸਾਰਾ ਟਰੈਕਟਰ ਬਾਈ ਜੀ, ਵਾਕਈ ਤਾਰੀਫ ਬਣਦੀ ਆ ਟਰੈਕਟਰ ਦੀ। ਬਥੇਰੇ ਟਰੈਕਟਰ ਦੇਖੇ ਨੇ, ਆ ਮਰਗਾੜ ਮਰਗੂੜ ਅੰਦਰੋਂ ਵੀ ਮੈਨੂੰ ਤਾਂ ਲੱਗਦਾ ਵੀ ਟਰੈਕਟਰ ਕਿਸੇ ਨੇ ਕਿਤੇ ਅੰਦਰ ਹੀ ਖੜਾਈ ਖੜੂਈ ਰੱਖਿਆ, ਨਹੀਂ ਤਾਂ ਚੱਲਦੀ ਚੀਜ਼ ਮਾੜੀ ਮੋਟੀ ਦਾ ਵਿੰਗੀ ਚਿੱਬੀ ਹੋ ਹੀ ਜਾਂਦੀ ਆ, ਲੱਗ ਹੀ ਜਾਂਦਾ। ਨਹੀਂ ਤਾਂ ਜਿਸ ਤਰ੍ਹਾਂ ਮਰਗਾਟ ਉੱਪਰੋਂ ਵੇਖੋ ਤੁਸੀਂ, ਸੁਰਾਖ ਸਰੂਖ ਜੇ, ਬਾਹਲਾ ਸਾਫ ਟਰੈਕਟਰ। 4,75,000 ਡਿਮਾਂਡ ਆ। ਹੁਣ ਡਿਮਾਂਡ ਵੀ ਦੱਸਦੀ, ਅਗਲੇ ਨੇ ਕਹਿਣਾ ਯਾਰ ਵੀਡੀਓ ਤਾਂ ਬਣਾਈ ਜਾਂਦਾ, ਰੇਟ ਵੀ ਦੱਸ ਦੇ। ਹੁਣ 4,75,000 ਡਿਮਾਂਡ ਆ ਟਰੈਕਟਰ ਦੀ, ਲੈਣ ਦੇਣ ਮੁੱਲ ਆ। ਭਰਾ ਮੇਰੇ ਨਾ ਮੇਰਾ ਵੀਰ ਬਣ ਕੇ ਸਾਡਾ ਟਾਈਮ ਖਰਾਬ ਕਰਿਓ। ਤੁਸੀਂ ਵੀ ਕੰਮ ਵਾਲੇ ਆ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਬੰਦਾ ਅਸੀਂ ਕੰਮ ਵਾਲੇ ਆ, ਲੋਕੀ ਦੁਨੀਆ ਵਿਹਲੀ ਆ, ਸਾਰੇ ਭਰਾ ਕੰਮ ਵਾਲੇ ਆ, ਅਸੀਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ। ਮੇਰਾ ਵੀਰ ਬਣ ਕੇ ਬਸ ਇੰਨੀ ਕੁ ਬੇਨਤੀ ਕਬੂਲ ਕਰਿਓ ਵੀ ਟਰੈਕਟਰ ਜਿਹੜੇ ਚੰਗੇ ਆ ਨਾ, ਕੋਈ ਬਾਹਲਾ ਰੇਟ ਦਾ ਅੰਤਰ ਨਹੀਂ ਪੈਂਦਾ। ਕਈ ਭਰਾ 50-50 ਹਜ਼ਾਰ ਦਾ ਫਰਕ ਪਾਈ ਜਾਂਦੇ ਆ, ਫਿਰ ਇੰਨਾ ਅੰਤਰ ਨਹੀਂਗਾ ਮੇਰਾ ਵੀਰ ਬਣ ਕੇ। ਟਰੈਕਟਰ ਜਿਹੜੇ ਹਿਸਾਬ ਨਾਲ ਸਾਫ਼ ਆ, ਕੰਪੀਟੀਸ਼ਨ ਦਾ ਟਾਈਮ ਆ, ਤਾਂ ਚੀਜ਼ ਪੂਰੇ ਮੁੱਲ ਤੇ ਆਉਂਦੀ ਹੈ। ਆ ਲਓ ਹੁਣ ਸਟਾਰਟ ਵੀ ਤੁਹਾਨੂੰ ਟਰੈਕਟਰ ਦਿਖਾਤਾ, ਕੱਲਾ ਕੱਲਾ ਇੰਡੀਕੇਟਰ ਵੀ ਟਰੈਕਟਰ ਦਾ ਚੱਲਦਾ ਤੇ ਚੱਲਿਆ ਵੀ ਵੇਖ ਲਓ ਕਿੰਨਾ ਓਰੀਜਨਲ। ਇਹ ਹੁਣ ਆ ਦੇਖ ਲਓ, ਠੀਕ ਆ, ਕੋਈ ਇਹ ਨਾ ਕਹਿ ਦੇ ਵੀ ਮੀਟਰ ਨਹੀਂ ਦਿਖਾਇਆ ਸਾਰਾ। ਹੁਣ ਜਿੰਨਾ ਹੋ ਸਕਿਆ ਬਾਈ ਵੀਡੀਓ ਦੇ ਵਿੱਚ ਆਪਾਂ ਦਿਖਾਤਾ ਟਰੈਕਟਰ, ਕੱਲਾ ਕੱਲਾ ਇੰਡੀਕੇਟਰ ਚੱਲਦਾ, ਆਵਾਜ਼ ਸੁਣ ਲਓ ਟਰੈਕਟਰ ਦੀ, ਤੇਲ ਵੇਖ ਲਓ ਵੀ ਹਲੇ ਤਾਜ਼ੀ ਸਰਵਿਸ ਵੀ ਹੋ ਕੇ ਕਰਾ ਕੇ ਕਿਸੇ ਨੇ ਪੂਰੇ ਪੈਸੇ ਲਾਏ ਹੋਏ ਆ। ਲਓ ਹੁਣ ਇਹ ਤੋਂ ਸਾਫ਼ ਦੇਖ ਲਓ ਵੀ ਇੰਜਣ ਦਾ ਤੇਲ ਵੀ ਚੈੱਕ ਕਰ ਲਓ ਤੁਸੀਂ, ਆਹ ਵੇਖ ਲਓ 2011 ਦੇ ਮਾਰ ਕੇ ਪੰਪ ਤੇ ਡੀਜ਼ਲ ਪੰਪ, ਪਿੱਛੋਂ ਸੀਲਾਂ, ਉੱਪਰੋਂ ਬਾਡੀ ਦੇ ਰੰਗ। ਹੁਣ ਇਹ ਤੋਂ ਸਾਫ਼ ਟਰੈਕਟਰ ਕਾਲੇ ਢਿੱਡ ਵਾਲਾ ਬਾਈ, ਲੋਕਲ ਨੰਬਰ ਤਾਂ ਨਹੀਂ ਆ ਸਕਦਾ। 9814504323।
ਇਸ ਨੰਬਰ ਤੇ 76960 1000 ਪੂਰਾ 6, ਇਹਨਾਂ ਦੋ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਲਿਓ। ਸ਼ੋਅ ਦੇਖ ਲਓ ਟਰੈਕਟਰ ਦੀ, ਪੂਰਾ ਘੈਂਟ ਟਰੈਕਟਰ ਆ ਦੋਸਤੋ। ਤਰੀਕ ਆ ਜੀ 3/2/2026, 3/2/2026।